ਕਿਸਾਨ ਦੋਸਤੋ, ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਇਸ ਸਮੇਂ ਜੋ ਕਸ਼ਮੀਰ ਦੀ ਦੁਰਘਟਨਾ ਹੋਈ ਹੈ, ਉਹ ਮਾੜੀ ਹੈ। ਕਿਹਨੇ ਕੀਤੀ, ਕਿਵੇਂ ਕੀਤੀ, ਕੀ ਕਾਰਨ ਸੀ, ਉਹ ਮੇਰਾ ਵਿਸ਼ਾ ਨਹੀਂ ਹੈਗਾ। ਲੇਕਿਨ ਤੁਸੀਂ ਦੇਖ ਰਹੇ ਹੋ ਕਿ ਇਸ ਸਮੇਂ ਜਿਹੜਾ ਇੱਕ ਗਰਮਾ ਗਰਮੀ ਭਾਰਤ ਅਤੇ ਪਾਕਿਸਤਾਨ ਦੇ ਵਿਚਾਲੇ ਚੱਲ ਰਹੀ ਹੈ। ਇਸ ਦੇ ਵਿੱਚ ਭਾਵੇਂ ਕਿ ਅਸੀਂ ਇਹ ਮੰਨ ਕੇ ਚੱਲਦੇ ਹਾਂ ਕਿ ਅੰਤਰਰਾਸ਼ਟਰੀ ਸਰਹੱਦ ਦੇ ਉੱਪਰ ਕਿਸੇ ਵੀ ਕਿਸਮ ਦੇ ਕੁਛ ਵੀ ਨਹੀਂ ਹੋ ਸਕ ਹੋਏਗਾ। ਜੇ ਸੰਭਾਵਨਾ ਹੈਗੀ ਤਾਂ ਉਹ ਐਲ ਓ ਸੀ ਦੇ ਉੱਪਰ ਹੈ ਕਿ ਉੱਥੇ ਕੋਈ ਕਾਰਵਾਈ ਹੁੰਦੀ ਹੈ ਤਾਂ ਹੋ ਸਕਦੀ ਹੈ। ਪਰੰਤੂ ਇਸ ਸਮੇਂ ਜਿਹੜੀ ਜੰਗ ਹੈਗੀ ਹੈ, ਜੰਗ ਅੱਜ ਕੱਲ੍ਹ ਜਿਹੜਾ ਹੈਗਾ ਹਥਿਆਰਾਂ ਨਾਲ ਘੱਟ ਅਤੇ ਇਨਫੋਰਮੇਸ਼ਨ ਟੈਕਨੋਲੋਜੀ ਦੇ ਨਾਲ ਜ਼ਿਆਦਾ ਲੜੀ ਜਾਂਦੀ ਹੈ। ਬਹੁਤ ਸਾਰੀਆਂ ਅਫਵਾਹਾਂ ਫੈਲਾਈਆਂ ਜਾਣਗੀਆਂ। ਜਿਵੇਂ ਇੱਕ ਨਿੱਕੀ ਜਿਹੀ ਗੱਲ ਹੀ ਕਰ ਲਈਏ ਕਿ ਇੱਕ ਅੱਜ ਦੀ ਖਬਰ ਹੀ ਹੈ, ਇਹ ਕਿਹਾ ਜਾ ਰਿਹਾ ਹੈ ਕਿ ਬੀ ਐਸ ਐਫ ਨੇ ਕਿਹਾ ਹੈ ਕਿ ਲੋਕ ਦੋ ਦਿਨ 'ਚ ਕਣਕਾਂ ਵੱਢ ਲੈਣ, ਜਦੋਂ ਕਿ ਅੰਮ੍ਰਿਤਸਰ ਸਾਹਿਬ ਦੇ ਡੀ ਸੀ ਨੇ ਇਸ ਚੀਜ਼ ਦਾ ਖੰਡਨ ਕੀਤਾ ਕਿ ਇਹੋ ਜਿਹੀ ਕੋਈ ਗੱਲ ਬੀ ਐਸ ਐਫ ਨੇ ਨਹੀਂ ਕਹੀ। ਤਾਂ ਇਸ ਕਰਕੇ ਇਸ ਟਾਈਮ 'ਤੇ ਤੁਸੀਂ ਥੋੜ੍ਹਾ ਧਿਆਨ ਨਾਲ ਚੱਲਣਾ, ਤੁਹਾਡੀ ਜ਼ਿੰਮੇਵਾਰੀ ਵੱਧ ਗਈ ਹੈ। ਭਾਰਤ ਸਰਕਾਰ ਦੀ ਮਿਨਿਸਟਰੀ ਆਫ ਇਨਫੋਰਮੇਸ਼ਨ ਬਰੋਡਕਾਸਟਿੰਗ ਨੇ ਇੱਕ ਐਡਵਾਈਜ਼ਰੀ ਜਾਰੀ ਕੀਤੀ ਹੈ, ਜਿਹੜੀ ਕਿ ਸਾਰੇ ਹੀ ਮੀਡੀਆ ਚੈਨਲ ਵਾਸਤੇ ਹੈਗੀ ਹੈ ਕਿ ਸਾਰਿਆਂ ਨੇ ਇਸ ਐਡਵਾਈਜ਼ਰੀ ਦੀ ਪਾਲਣਾ ਕਰਨੀ ਹੈ, ਸਾਰਿਆਂ ਨੇ ਜਿਹੜਾ ਹੈਗਾ ਇਹ ਆਪਣੇ ਆਪ ਨੂੰ ਸੈਂਸਰ ਕਰਨਾ ਹੈ। ਕਿਉਂ ਸੈਂਸਰ ਕਰਨਾ ਹੈ? ਇਹਦੇ ਵਿੱਚ ਜਿਹੜਾ ਹੈਗਾ ਬਹੁਤ ਸਾਰੀਆਂ ਨਿੱਕੀਆਂ ਨਿੱਕੀਆਂ ਗੱਲਾਂ ਹੈਗੀਆਂ, ਜੇ ਅਸੀਂ ਉਹਨਾਂ ਦੀ ਪਾਲਣਾ ਨਹੀਂ ਕਰਾਂਗੇ ਤਾਂ ਸਾਨੂੰ ਜਿਹੜਾ ਹੈਗਾ ਤਕਲੀਫ ਹੋਵੇਗੀ ਹੀ ਹੋਵੇਗੀ। ਇਹ ਕਿਸ ਤਰ੍ਹਾਂ ਕੀ ਕੀ ਕਰਨਾ ਹੈ, ਇਹਨਾਂ ਨੇ ਕੀ ਕੀ ਕਿਹਾ, ਉਹਦੇ ਵਿੱਚ ਆਪਾਂ ਦੇਖਦੇ ਹਾਂ। ਸਭ ਤੋਂ ਪਹਿਲੀ ਗੱਲ ਜੋ ਇਹਨਾਂ ਨੇ ਕਹੀ ਹੈਗੀ ਹੈ ਕਿ ਹਰ ਇੱਕ ਵਿਅਕਤੀ, ਭਾਵੇਂ ਉਹ social media 'ਤੇ ਹੈ, ਚਾਹੇ ਉਹ ਕੋਈ ਅਖਬਾਰ ਹੈ, ਚਾਹੇ ਕੋਈ ਟੀ ਵੀ ਪੱਤਰਕਾਰ ਹੈਗਾ, ਉਹ ਇੱਕ ਚੀਜ਼ ਦਾ ਧਿਆਨ ਰੱਖੇਗਾ ਕਿ ਜਦੋਂ ਵੀ ਕਿਤੇ ਆਰਮੀ ਦੇ ਨਾਲ ਜਾਂ ਸਿਕਿਉਰਿਟੀ ਨਾਲ ਸੰਬੰਧਿਤ ਕਿਸੇ ਵੀ ਕਿਸਮ ਦੀ ਕੋਈ ਰਿਪੋਰਟਿੰਗ ਕਰਦਾ, ਕੋਈ ਰੀਲ ਬਣਾਉਂਦਾ, ਕੋਈ ਮਟੀਰੀਅਲ ਬਣਾਉਂਦਾ ਹੈ, ਅਤੇ ਉਸ ਸਮੇਂ ਰੂਲ ਐਂਡ ਰੈਗੂਲੇਸ਼ਨ ਦੀ ਪੂਰਨ ਤੌਰ 'ਤੇ ਪਾਲਣਾ ਕਰੇਗਾ। ਤਾਂ ਕਿਸੇ ਵੀ ਕਿਸਮ ਦਾ ਜਿਹੜਾ ਹੈਗਾ ਜਿਹੜੀ ਪਿੱਛੋਂ ਅਫਵਾਹ ਆਉਂਦੀ ਹੈ ਉਸ ਨੂੰ ਨਹੀਂ ਫੈਲਾਏਗਾ। ਹਰ ਇੱਕ ਗੱਲ ਨੂੰ ਪਹਿਲਾਂ ਸੋਚੇਗਾ, ਸਮਝੇਗਾ, ਫਿਰ ਜਿਹੜਾ ਹੈਗਾ ਉਸ ਤੋਂ ਅੱਗੇ ਜਿਹੜਾ ਹੈਗਾ ਉਸ ਨੂੰ ਲੈ ਕੇ ਜਾਏਗਾ। ਬਹੁਤ ਸਾਰੀਆਂ ਚੀਜ਼ਾਂ ਆਉਣੀਆਂ ਜਿਹਦੇ ਵਿੱਚ ਤੁਹਾਡੀਆਂ ਭਾਵਨਾਵਾਂ ਭੜਕਾਉਣ ਦੀ ਕੋਸ਼ਿਸ਼ ਕੀਤੀ ਜਾਏਗੀ। ਕਈ ਕੁਝ ਜਿਹੜਾ ਹੈਗਾ ਆਰਮੀ ਦੇ ਖਿਲਾਫ ਚੀਜ਼ਾਂ ਆਉਣਗੀਆਂ, ਕਈ ਚੀਜ਼ਾਂ ਉਹਦੇ ਪੱਖ 'ਚ ਆਉਣਗੀਆਂ। ਜਿਵੇਂ ਪਿਛਲੇ ਦਿਨੀਂ ਹੈ ਆ ਰਿਹਾ ਕਿ ਚੀਨ ਨੇ ਹਾਈਡਰੋਜਨ ਬੰਬ ਬਣਾ ਲਿਆ, ਬਹੁਤ ਵੱਡਾ ਕੰਮ ਕਰਤਾ, ਜਦੋਂ ਕਿ ਹਾਈਡਰੋਜਨ ਬੰਬ ਭਾਰਤ ਕੋਲ ਵੀ ਹੈ, ਬਾਕੀ ਦੇਸ਼ਾਂ ਕੋਲ ਵੀ ਹੈ। ਕਿਉਂਕਿ ਜਿਹੜਾ ਆਹ ਟਾਈਮ ਹੈਗਾ, ਇਸ ਟਾਈਮ 'ਤੇ ਜਿਹੜੀ ਵਾਰ ਮੈਂ ਕਹਿੰਦਾ ਉਹ ਹਥਿਆਰਾਂ ਨਾਲ ਨਹੀਂ ਲੜੀ ਜਾਂਦੀ, ਉਹ ਲੋਕਾਂ ਨੂੰ ਵਿੱਚ ਗਲਤ ਪ੍ਰਚਾਰ ਕਰਕੇ, ਗਲਤ ਚੀਜ਼ਾਂ ਫੈਲਾ ਕੇ ਹੀ ਲੜੀ ਜਾਂਦੀ ਹੈ। ਇਸ ਕਰਕੇ ਸਾਨੂੰ ਧਿਆਨ ਰੱਖਣਾ ਪਏਗਾ। ਬਹੁਤੇ ਵੀਰ ਕਹਿਣਗੇ ਸਾਡੇ 'ਤੇ ਕੀ ਅਸਰ ਹੈ। ਦੇਖੋ, ਮੈਂ ਤੁਹਾਡੀਆਂ ਭਾਵਨਾਵਾਂ ਦੀ ਕਦਰ ਕਰਦਾ, ਲੇਕਿਨ ਜੇਕਰ ਸਾਡੇ ਇੱਥੇ ਅਨਰੈਸਟ ਹੁੰਦਾ ਹੈ, ਜੇ ਸਾਡੇ ਇੱਥੇ ਅਫਵਾਹਾਂ ਫੈਲਦੀਆਂ ਹੈਗੀਆਂ, ਜੇ ਸਾਡੇ ਇੱਥੇ ਭਗਦੜ ਮੱਚਦੀ ਹੈਗੀ ਹੈ, ਜੇ ਸਾਡੇ ਇੱਥੇ ਕੋਈ ਦਿੱਕਤ ਆਉਂਦੀ ਹੈ, ਤੇ ਉਹਦੇ ਨਾਲ ਅਸੀਂ ਹੀ ਪ੍ਰਭਾਵਿਤ ਹੋਣਾ ਹੈ, ਕਿਸੇ ਹੋਰ ਨੇ ਨਹੀਂ ਹੋਣਾ। ਤੇ ਪਾਕਿਸਤਾਨ ਜ਼ਰੂਰ ਕੋਸ਼ਿਸ਼ ਕਰੇਗਾ ਕਿ ਇਹਨਾਂ ਚੀਜ਼ਾਂ ਦਾ ਫਾਇਦਾ ਲਿਆ ਜਾਵੇ। ਅਗਲੀ ਗੱਲ ਇਹ ਹੈਗੀ ਹੈ ਕਿ ਕਿਸੇ ਵੀ ਕਿਸਮ ਦੀ ਜਿਹੜੀ ਹੈਗੀ ਹੈ ਸੈਂਸਿਟਿਵ ਇਨਫੋਰਮੇਸ਼ਨ, ਮੰਨ ਲਓ ਕਿ ਕਿਤੇ ਗੱਡੀਆਂ ਲੰਘ ਰਹੀਆਂ ਆਰਮੀ ਦੀਆਂ, ਕੋਈ ਆਰਮੀ ਦੀ ਮੂਵਮੈਂਟ ਹੋ ਰਹੀ ਹੈ, ਕਿਤੇ ਜਿਹੜਾ ਹੈਗਾ ਆਰਮੀ ਕੋਈ ਕੰਮ ਕਰ ਰਹੀ ਹੈ, ਤਾਂ ਉਹਨੂੰ ਆਪਾਂ ਨਾ ਹੀ ਤਾਂ ਫਿਲਮਾਵਾਂਗੇ ਅਤੇ ਨਾ ਹੀ ਆਪਾਂ ਉਹਨੂੰ ਜਿਹੜਾ ਹੈਗਾ social media 'ਤੇ ਪਾਵਾਂਗੇ। ਕੁਛ ਟਾਈਮ ਪਹਿਲਾਂ ਮੈਨੂੰ ਇੱਕ ਤੋਂ ਲੱਗਿਆ ਕਿ ਬਖਤਰਬੰਦ ਗੱਡੀਆਂ ਜਾ ਰਹੀਆਂ ਤਾਂ ਫੋਟੋ ਖਿੱਚਣੀ ਚਾਹੀਦੀ ਹੈ, ਲੇਕਿਨ ਆਪਣੇ ਆਪ ਸੈਂਸਰ ਕੀਤਾ ਕਿ ਨਹੀਂ, ਇਹਦੀ ਆਪਾਂ ਫੋਟੋ ਨਹੀਂ ਖਿੱਚਾਂਗੇ, ਇਹ ਆਪਾਂ ਕੰਮ ਕਰਨਾ, ਇਹ ਧਿਆਨ ਰੱਖਣਾ। ਜੇ ਅਸੀਂ ਇਹਨਾਂ ਚੀਜ਼ਾਂ ਦੀ ਪਾਲਣਾ ਨਹੀਂ ਕਰਦੇ ਅਤੇ ਮੰਨ ਲਓ ਕਿਤੇ ਗਲਤ ਹੋ ਜਾਂਦਾ ਤਾਂ ਉਸ ਸਮੇਂ ਅਸੀਂ ਕਾਨੂੰਨ ਦੇ ਘੇਰੇ ਦੇ ਵਿੱਚ ਆ ਸਕਦੇ ਹਾਂ। ਇਸ ਚੀਜ਼ ਨੂੰ ਧਿਆਨ ਰੱਖਿਓ। ਇਹਨਾਂ ਨੇ ਕਿਹਾ ਕਿ ਪਿਛਲੇ ਸਮੇਂ ਦੇ ਵਿੱਚ ਕਾਰਗਿਲ ਯੁੱਧ ਦੇ ਵਿੱਚ ਜਾਂ ਛੱਬੀ ਗਿਆਰਾਂ ਦੇ ਆਪਰੇਸ਼ਨ ਦੇ ਵਿੱਚ ਕਈ ਸਾਰੀਆਂ ਜਿਹੜੀਆਂ ਹੈਗੀਆਂ ਲਾਈਵ ਟੈਲੀਕਾਸਟ ਲੋਕਾਂ ਨੇ ਚਲਾਤਾ, ਜਿਹਦਾ ਨੁਕਸਾਨ ਹੋਇਆ। ਹੁਣ ਉਹ ਕੋਈ ਨਹੀਂ ਚਲਾਵੇਗਾ। ਹਰ ਇੱਕ ਵਿਅਕਤੀ ਆਰਮੀ ਦੀ ਸਿਕਿਉਰਿਟੀ ਦੇ ਵਿੱਚ ਵੱਡਾ ਰੋਲ ਅਦਾ ਕਰਦਾ ਹੈ। ਜੇਕਰ ਆਰਮੀ ਕੋਈ ਆਪਰੇਸ਼ਨ ਕਰ ਰਹੀ ਹੈ ਤਾਂ ਉਸ ਆਪਰੇਸ਼ਨ ਨੂੰ ਜਿਹੜਾ ਹੈਗਾ ਆਪਾਂ ਓਨੀ ਦੇਰ ਤੱਕ ਉਹ 'ਤੇ ਗੱਲਬਾਤ ਨਹੀਂ ਕਰਾਂਗੇ ਜਿੰਨੀ ਦੇਰ ਤੱਕ ਅਧਿਕਾਰੀ ਅਤੇ ਆਫੀਸ਼ੀਅਲ ਆ ਕੇ ਉਹਦੀ ਪ੍ਰੈਸ ਕਾਨਫਰੰਸ ਨਹੀਂ ਕਰਦੇ। ਇਸ ਤੋਂ ਬਿਨਾਂ ਕੋਈ ਵੀ ਟ ਕੇਬਲ ਟੀ ਵੀ ਵਾਲਾ ਵਿਅਕਤੀ ਜੋ ਹੈਗਾ, ਕਿਤੇ ਕੋਈ ਐਂਟੀ ਟੈਰਰਿਸਟ ਐਕਟੀਵਿਟੀ ਹੋ ਰਹੀ ਹੈ ਜਾਂ ਕੋਈ ਉਹਨਾਂ ਨਾਲ ਆਪਰੇਸ਼ਨ ਹੋ ਰਿਹਾ, ਕਿਤੇ ਕੋਈ ਮੁਕਾਬਲਾ ਹੋ ਰਿਹਾ, ਉਹਦੀ ਕੋਈ ਲਾਈਵ ਕਵਰੇਜ ਜਿਹੜੀ ਹੈਗੀ ਹੈ ਜਾਂ ਹੋਰ ਮੀਡੀਆ ਕਵਰੇਜ ਕਰਕੇ ਉਹਨੂੰ ਨਹੀਂ ਚਲਾਏਗਾ। ਤਾਂ ਇਸ ਨੂੰ ਵੀ ਜਿਹੜਾ ਹੈਗਾ ਰੋਕਿਆ ਗਿਆ, ਕਿਉਂਕਿ ਤੁਸੀਂ ਇਸ ਸਮੇਂ ਇੱਕ ਸੈਂਸਿਟਿਵ ਟਾਈਮ ਦੇ ਵਿੱਚ ਹੋ, ਠੀਕ ਹੈ ਨਾ। ਇਹਦੇ ਨਾਲ ਨਾਲ ਜੋ ਵੀ ਕੋਈ ਲਾਈਵ ਮੂਵਮੈਂਟ ਹੈ, ਲਾਈਵ ਕੋਈ ਐਕਟੀਵਿਟੀ ਹੋ ਰਹੀ ਹੈ, ਕੋਈ ਆਪਰੇਸ਼ਨ ਹੋ ਰਿਹਾ, ਉਹਦੀ ਕੋਈ ਆਪਾਂ ਜਿਹੜਾ ਹੈਗਾ ਇਹ ਖਬਰ ਨਹੀਂ ਦੇਵਾਂਗੇ। ਅਤੇ ਸਾਰੇ ਹੀ ਵਿਅਕਤੀਆਂ ਨੂੰ ਇਹਨਾਂ ਨੇ ਕਿਹਾ ਕਿ ਸਾਰੇ ਜਾਣੇ ਵਿਜੀਲੈਂਟ ਰਵੇਂ ਅਤੇ ਨਾਲ ਹੀ ਜਿਹੜਾ ਹੈਗਾ ਸੈਂਸਿਟੀਵਿਟੀ ਦੇ ਨਾਲ ਜਿਹੜਾ ਹੈਗਾ ਉਹ ਕਵਰੇਜ ਕਰੋ, ਕਿਉਂਕਿ ਇਹ ਉਹ ਟਾਈਮ ਹੈ ਜਿਸ ਟਾਈਮ 'ਤੇ ਗਲਤ ਤਰੀਕੇ ਦੀਆਂ ਜਿਹੜੀਆਂ ਹੈਗੀਆਂ ਖਬਰਾਂ ਫੈਲਾਈਆਂ ਜਾਣਗੀਆਂ, ਅਫਵਾਹਾਂ ਫੈਲਾਈਆਂ ਜਾਣਗੀਆਂ, ਇਹ ਧਰਮ ਦੇ ਆਧਾਰ 'ਤੇ ਭਾਵਨਾਵਾਂ ਭੜਕਾਉਣ ਦੀ ਕੋਸ਼ਿਸ਼ ਕੀਤੀ ਜਾਏਗੀ, ਧਰਮ ਦੇ ਆਧਾਰ 'ਤੇ ਲੜਾਉਣ ਦੀ ਕੋਸ਼ਿਸ਼ ਕੀਤੀ ਜਾਏਗੀ, ਕੋਈ ਵੀ ਕਰ ਸਕਦਾ ਇਹ ਇਹ ਤਾਂ ਉਹਨਾਂ ਚੀਜ਼ਾਂ ਦੇ ਵਿੱਚੋਂ ਆਪਾਂ ਇਕਜੁੱਟ ਰਹਿ ਕੇ, ਇੱਕ ਸਾਥ ਰਹਿ ਕੇ, ਅਫਵਾਹਾਂ ਤੋਂ ਦੂਰ ਰਹਿ ਕੇ ਇਹ ਕੰਮ ਕਰਨਾ। ਜੇਕਰ ਕੋਈ ਵਿਅਕਤੀ ਤੁਹਾਡੇ ਕਮੈਂਟ ਦੇ ਵਿੱਚ ਕੋਈ ਗਲਤ ਤਰੀਕੇ ਦੇ ਕਮੈਂਟ ਕਰਦਾ ਹੈਗਾ ਤਾਂ ਉਸ ਵਿਅਕਤੀ ਨੂੰ ਬਲੋਕ ਮਾਰੋ, ਬੈਨ ਕਰੋ, ਉਸ ਵਿਅਕਤੀ ਦੀ ਰਿਪੋਰਟ ਕਰੋ। ਹਾਂ, ਉਹਦੇ ਨਾਲ ਬਹਿਸ ਦੇ ਵਿੱਚ ਪੈ ਕੇ ਨਾ ਪਾਓ, ਕਿਉਂਕਿ ਬਹਿਸ 'ਚ ਪਾਓਗੇ ਤਾਂ ਉਹ ਚੀਜ਼ਾਂ ਅਗਾਂਹ ਦੀ ਅਗਾਂਹ ਤੁਰੀਆਂ ਜਾਣਗੀਆਂ।
ਇਸ ਕਰਕੇ ਇਸ ਸਮੇਂ ਸਾਡਾ ਸਾਰਿਆਂ ਦਾ ਜਿਹੜਾ ਹੈਗਾ ਇਹ ਫਰਜ਼ ਬਣਦਾ ਹੈ ਕਿ ਅਸੀਂ ਕੋਈ ਵੀ ਗਲਤ ਸੂਚਨਾ ਜਿਹੜੀ ਹੈਗੀ ਆ ਉਹ ਅਗਾਂਹ ਪ੍ਰਚਾਰਿਤ ਅਤੇ ਪ੍ਰਸਾਰਿਤ ਨਾ ਕਰੀਏ। ਕਿਸੇ ਕਿਸਮ ਦੀ ਮਿਲਟਰੀ ਦੀ ਮੂਵਮੈਂਟ ਨੂੰ ਅਸੀਂ ਜਿਹੜਾ ਹੈਗਾ ਇਹ ਵੀਡੀਓ ਫਿਲਮਾਂਕਣ ਨਾ ਕਰੀਏ, ਕਿਸੇ ਵੀ ਤਰੀਕੇ ਦੀ ਡਿਪਲੋਇਮੈਂਟ ਦੀ ਜਿਹੜੀ ਹੈਗੀ ਵੀਡੀਓ ਫਿਲਮਾਂਕਣ ਨਾ ਕਰੀਏ ਅਤੇ ਕਾਨੂੰਨ ਦੇ ਅਨੁਸਾਰ ਰਹਿ ਕੇ, ਜਾਬਤੇ ਦੇ ਵਿੱਚ ਰਹਿ ਕੇ ਅਫਵਾਹਾਂ ਨੂੰ ਰੋਕੀਏ ਤਾਂ ਕਿ ਸਾਡਾ ਨੁਕਸਾਨ ਨਾ ਹੋਵੇ, ਤਾਂ ਕਿ ਜਿਹੜਾ ਹੈਗਾ ਵਿਰੋਧੀ ਧਿਰ ਕਾਮਯਾਬ ਨਾ ਹੋ ਜਾਵੇ। ਕਈ ਵਿਅਕਤੀ ਇਸ ਸਮੇਂ ਧਾਰਮਿਕ ਆਧਾਰ 'ਤੇ ਜਿਹੜਾ ਹੈਗਾ ਫੁੱਟ ਪਾਉਣ ਦੀ ਕੋਸ਼ਿਸ਼ ਕਰਨਗੇ, ਹਿੰਦੂ ਮੁਸਲਮਾਨ ਹੋਏਗਾ, ਹਿੰਦੂ ਸਿੱਖ ਹੋਏਗਾ, ਪਤਾ ਨਹੀਂ ਕੀ ਕੀ ਕਰਕੇ ਉਹ ਕਰਨ ਦੀ ਕੋਸ਼ਿਸ਼ ਕਰਨਗੇ। ਇਹਨਾਂ ਸਾਰੀਆਂ ਚੀਜ਼ਾਂ ਤੋਂ ਬਚ ਕੇ ਰਹਿਣਾ ਇਹ ਸਾਡਾ ਸਾਰਿਆਂ ਦਾ ਫਰਜ਼ ਹੈ। ਜੋ ਮੌਜੂਦਾ ਖਬਰ ਹੈ ਇਹ ਦੇਖੋ, ਕਸ਼ਿਤਿਜ ਅਗਰਵਾਲ ਡਾਇਰੈਕਟਰ ਜੀ ਸਾਈਨ ਨੇ ਅਤੇ ਇਹ ਜਿਹੜਾ ਹੈਗਾ Ministry of Information and Broadcasting, Government India ਦੀ ਖਬਰ ਹੈ ਦੀ ਦਾ ਇਹ ਲੈਟਰ ਹੈ ਜਿਹੜਾ ਤੁਹਾਨੂੰ ਦਿਖਾਇਆ ਗਿਆ। ਅਤੇ ਉਮੀਦ ਕਰਦਾ ਕਿ ਤੁਸੀਂ ਸਾਰੇ ਜਣੇ ਇਹਨਾਂ ਚੀਜ਼ਾਂ ਦਾ ਧਿਆਨ ਰੱਖੋਗੇ, ਖੁਦ ਵੀ ਸੇਫ ਰਹੋਗੇ, ਬਾਕੀਆਂ ਨੂੰ ਵੀ ਸੇਫ ਰੱਖੋਗੇ। ਜਿਸ ਸਮੇਂ ਅਸੀਂ ਇਸ ਏਰਾ ਤੋਂ ਬਾਹਰ ਨਿਕਲਦੇ ਹਾਂ, ਮੈਂ ਫਿਰ ਕਹਿੰਦਾ ਇਹ ਕੌਣ ਕਰ ਰਿਹਾ, ਕਿਵੇਂ ਕਰ ਰਿਹਾ, ਇਸ ਮੁੱਦੇ 'ਤੇ ਚਰਚਾ ਹੋਵੇਗੀ, ਕੁਛ ਟਾਈਮ ਬਾਅਦ ਹੋਏਗੀ। ਹੁਣ ਇਸ ਸਮੇਂ ਭਾਰਤ ਦੀਆਂ ਸਾਰੀਆਂ ਹੀ ਪਾਰਟੀਆਂ ਇਕੱਠੀਆਂ ਨੇ, ਸਭ ਨੇ ਸਰਕਾਰ ਨੂੰ ਸਮਰਥਨ ਦਿੱਤਾ ਹੋਇਆ, ਕੋਈ ਪਾਰਟੀ ਭਾਰਤ ਸਰਕਾਰ ਤੋਂ ਇਸ ਸਮੇਂ ਬਾਹਰ ਨਹੀਂ ਹੈ। ਤਾਂ ਉਸੇ ਤਰੀਕੇ ਦੇ ਨਾਲ ਸਾਰੇ ਭਾਰਤੀ ਵੀ ਇੱਕ ਸਮੇਂ ਸਮੇਂ ਇਕੱਠੇ ਰਹਿਣਗੇ ਅਤੇ ਜੇਕਰ ਕੋਈ ਜਿਹੜਾ ਹੈਗਾ ਗਲਤ ਸੂਚਨਾ ਆਉਂਦੀ ਹੈ ਤਾਂ ਉਹਦਾ ਨੁਕਸਾਨ ਹੁੰਦਾ, ਸਾਡਾ ਸਾਰਿਆਂ ਦਾ ਸਾਂਝਾ ਨੁਕਸਾਨ ਹੋਏਗਾ। ਇਸ ਕਰਕੇ ਅਸੀਂ ਵਿਜੀਲੈਂਟ ਰਹਿਣਾ ਅਤੇ ਇਹ ਕੋਸ਼ਿਸ਼ ਕਰਨੀ ਹੈ ਕਿ ਕੋਈ ਵੀ ਵਿਅਕਤੀ ਗੁੰਮਰਾਹਕੁੰਨ ਅਫਵਾਹ ਫੈਲਾ ਕੇ ਉਹ ਅਫਵਾਹ ਕਿਤੇ ਅਗਾਂਹ ਦੀ ਅਗਾਂਹ ਜਾ ਕੇ ਸਾਡਾ ਨੁਕਸਾਨ ਨਾ ਕਰੇ, ਕਿਉਂਕਿ ਇਹੋ ਜਿਹੇ ਟਾਈਮ 'ਤੇ ਅਫਵਾਹਾਂ ਹੀ ਨੁਕਸਾਨ ਕਰਦੀਆਂ। ਬਹੁਤੀ ਵਾਰ ਤਾਂ ਹੁੰਦਾ ਕਿ ਇਹ ਚੀਜ਼ਾਂ ਦੇ ਉੱਪਰ ਕੋਈ ਐਕਸ਼ਨ ਹੀ ਨਹੀਂ ਹੁੰਦਾ, ਆਰਾਮ ਦੇ ਨਾਲ ਗਰਮਾ ਗਰਮੀ ਹੈ, ਪੰਜ ਦਸ ਦਿਨ ਪੰਦਰਾਂ ਦਿਨ ਦੇ ਵਿੱਚ ਇਹ ਗਰਮਾ ਗਰਮੀ ਠੰਡੀ ਹੋ ਜਾਣੀ ਹੈ, ਆਪਾਂ ਆਪਣੇ ਝੋਨਿਆਂ 'ਚ ਬਿਜ਼ੀ ਹੋ ਜਾਣਾ, ਕੋਈ ਗੱਲ ਨਹੀਂ ਹੋਣੀ। ਪਰੰਤੂ ਜਿਹੜੀਆਂ ਅਫਵਾਹਾਂ ਹੈਗੀਆਂ ਉਹਨੇ ਵੈਸੇ ਹੀ ਲੋਕਾਂ ਨੂੰ ਸਤਾ ਕੇ ਮਾਰ ਦੇਣਾ, ਜਦੋਂ ਕਿ ਐਕਚੁਅਲ ਦੇ ਵਿੱਚ ਕੁਛ ਵੀ ਨਹੀਂ ਹੋ ਰਿਹਾ ਹੁੰਦਾ। ਤਾਂ ਇਸ ਲਈ ਇਹਨਾਂ ਚੀਜ਼ਾਂ ਦਾ ਧਿਆਨ ਤੁਸੀਂ ਰੱਖਣਾ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ।